ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਵਾਗਤ ਹੈ ਜੀ Heera ਅੱਠ ਸੌ ਪਚਵੰਜਾ ਤੇ। ਤੇ ਬਾਕੀ ਸਵੇਰੇ ਕੱਢ ਲਿਆ ਹੁਣ ਹੀਰਾ, ਇੱਧਰ ਛੱਡਤਾ ਆਪਾਂ, ਲੱਗੇ ਹੁਣ ਦਾਣਾ ਦੂਣਾ ਪਾਉਣ ਇਹਨੂੰ। ਤੇ ਬਾਕੀ ਹੁਣ ਲੱਗਿਆ ਹੋਇਆ ਮਲੋਟਾ ਕਰਨ, ਠੰਡ ਤਾਰਨ ਆਪਣੀ। ਤੇ ਸੂਰਜ ਵੀ ਅੱਜ ਸਾਜਰੇ ਹੀ ਨਿਕਲ ਗਿਆ। ਬਾਕੀ ਹੁਣ ਦਾਣਾ ਦੂਣਾ ਪਾਉਂਦੇ ਆ ਇਹਨੂੰ। ਤੇ ਇਹਦੇ ਕੰਨਾਂ ਦੀ ਟ੍ਰਿਮਿੰਗ ਕਰਨੀ ਆ, ਕੰਨਾਂ 'ਚ ਵਾਲ ਬਹੁਤ ਹੋਏ ਵੇ, ਉਹ ਸਾਫ਼ ਕਰਨੇ ਆ। ਫਿਰ ਨਲਾਉਂਗੇ, ਫਿਰ ਧੁੱਪ ਜੀ ਚੜੇ ਜਾਣ ਪੂਰੀ। ਦਾਣਾ ਦੂਣਾ ਖਿਲਾਏ ਤਾਂ ਹਟ ਜਾ, ਬਸ ਬਸ, ਉਹ ਬਸ, ਚੱਲ ਬਸ। ਤੇ ਬਾਕੀ ਨਾਲੇ ਹੁਣ ਮਾੜਾ ਮੋਟਾ ਭੱਜ ਨੱਠ ਲੂੰਗਾ, ਠੰਡ ਜੀ ਤਾਰ ਲੂੰਗਾ। ਦਾਣਾ ਪਾਉਂਦੇ ਆ ਜੇ ਪੰਜ ਕੁ ਮਿੰਟ ਤੱਕ। ਬਾਕੀ ਅੱਜ ਦਿਖਾਉਂਦੇ ਆ ਤੁਹਾਨੂੰ ਜੀ ਟੂਰਨਾਮੈਂਟ ਪਿੰਡ ਭੌਵਾਲ ਦਾ। ਬਾਕੀ ਹੁਣ ਆਪਾਂ ਨੇ ਰਸਤਾ ਵੀ ਸਵਾਰਨ ਜਾਣਾ ਹੈ, ਇੱਕ ਵਾਰ ਸੁਹਾਗਾ ਸੂਗਾ ਮਾਰਦੇ ਉੱਥੇ, ਦੇਖੇ ਘਾਟ ਬਾਅਦ ਕਿਆ ਹੈ। ਤੇ ਟਰੈਕਟਰ ਲੈ ਕੇ ਚੱਲਦੇ ਆ ਫਿਰ ਹੁਣ, ਹੀਰੇ ਨੂੰ ਦਾਣਾ ਦੂਣਾ ਪਾ ਕੇ ਪੰਜ ਕੁ ਮਿੰਟ ਤੱਕ।
ਲਓ ਜੀ, ਰਸਤਾ ਹੋ ਗਿਆ ਸਾਫ਼, ਉਹ ਪਿੱਛੇ ਤੇ ਰਹਿ ਗਿਆ, ਇੱਧਰ ਤੋਂ ਸਾਰਾ ਹੋ ਗਿਆ। ਉਹ ਇੱਥੇ ਰੋੜੇ ਪਏ ਆ, ਚੱਕ ਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਹੁੰਦਾ ਉਰੇ ਭੋਵਾਲ ਘੋੜੀਆਂ ਘੋੜੀਆਂ ਦੌੜਾਂ ਚੱਲ ਹੁੰਦੀਆਂ। ਅੱਜ ਲੱਗੇ ਪਈ ਠੀਕ ਕਰਨ, ਕੱਲ੍ਹ ਵੀ ਠੀਕ ਕਰੀ ਤੀ। ਹੁਣ ਅੱਧਾ ਰਸਤਾ ਖਰਾਬ ਤਾ ਨਾ, ਸਹਿਬਜੋਤ ਫੇਰ ਲੱਗਿਆ ਹੋਇਆ ਜੀ ਮਾਰਨ ਫਾਲੇ ਫੂਲੇ, ਬੜਾ ਸੁਹਾਗਾ ਸੁਗਾ ਮਾਰ ਕੇ ਐਨ ਇੱਕ ਨੰਬਰ ਕਰਕੇ ਨਾ ਟਰੈਕ ਦੂੰਗੇ। ਜਿੰਨੇ ਵੀ ਡਲੇ ਡੂਲੇ ਹੈਗੇ ਸਾਰੇ ਕਰਦੀ ਇੱਕ ਵਾਰੀ।
ਆਹ ਦਾ ਮੁੰਡਾ ਮਿਹਨਤੀ ਹੈ।
ਹਾਂ, ਪਤਾ ਗੱਲ ਕਿਆ ਹੈ, ਘੋੜੀ ਘੂੜੀ ਦਾ ਕਈ ਵਾਰੀ ਪੈਰ ਪੂਰ ਫਿਸਲ ਜਾਂਦਾ ਰੋੜੇ ਪਰ ਤੇ, ਤਾਂ ਕਰਕੇ ਟਰੈਕ ਸਾਫ਼ ਹੋਣਾ ਜ਼ਰੂਰੀ ਆ। ਬਾਕੀ ਦਿਖਾਉਂਦੇ ਆ ਤੁਹਾਨੂੰ ਦੁਪਹਿਰ ਤੱਕ ਘੋੜੀਆਂ ਦੌੜਾਂ। ਹੁਣ ਐਨ ਇੱਕ ਨੰਬਰ ਕਰ ਦੇਣਾ ਟਰੈਕ ਆਪਾਂ ਨੇ। ਉਧਰ ਸਾਹਿਬ ਨੂੰ ਦਿਖਾ ਦੇ ਵੀ ਲੱਗਿਆ ਪਿਆ, ਅੱਠ ਨੌ ਵਜੇ ਦਾ ਲੱਗਿਆ ਪਿਆ ਲਗਾਤਾਰ। ਟਰੈਕ ਵਧੀਆ ਕਰਨ, ਥੋੜ੍ਹਾ ਜਿਹਾ ਪਾਣੀ ਖੜਨੇ ਕਰਕੇ ਹੋ ਗਿਆ ਕੰਮ ਖਰਾਬ।
ਟੋਏ 'ਚ ਬਹੁਤ ਪਏ ਹੋਏ ਆ।
ਹਾਂ, ਮੀਂਹ ਕਰਕੇ ਪਾਣੀ ਪਿਆ ਤਾ ਨਾ।
ਤੇ ਕੱਲ ਵੀ ਕਰਿਆ ਤਾਂ।
ਇਹਦੇ ਪਰ ਕਮਾਂਡ ਜ਼ਿਆਦਾ ਹੁੰਦੀ ਹੈ ਨਾ ਸਾਹਿਬਜੋਤ ਕੋਲ, ਕਿਉਂਕਿ ਹੁਣ ਘੋੜਿਆਂ ਸ਼ੌਕੀ ਸਾਡਾ ਸਾਹਿਬਜੋਤ ਇੱਕ।
ਹੂੰ, ਤੈਂ ਵੀ ਲਿਆਉਣਾ ਤਾਂ ਕੋਈ ਘੋੜਾ ਹੈ
ਨਹੀਂ ਨਹੀਂ, ਮੈਂ ਨਹੀਂ ਘੋੜਾ, ਸਾਡੇ ਕੋਲ ਘੋੜਾ ਨਹੀਂ ਹੈਗਾ ਬਾਈ।
ਕਦੇ ਕਿਸੇ ਦਾ ਫੜ ਲਿਆ ਨਾ ਤਾਂ ਧਾਰਾ ਧਾਰਾ ਫੜ ਲਿਆ।
ਕਾਹਦੇ ਕਾਹਦੇ ਲਿਆਉਣਾ ਫੜ ਕੇ ਧਾਰਾ, ਜਿਹੜੀ ਚੀਜ਼ ਦਾ ਸਾਨੂੰ ਸ਼ੌਂਕ ਨਹੀਂ। ਇੱਧਰ ਦੇਖ ਸਕਦੇ ਆ।
ਲੋ ਵੀ ਰਸਤਾ ਸਵਾਰਤਾ ਆਪਾਂ ਨੇ। ਬਾਕੀ ਚਾਚੇ ਪਸੰਦ ਆ ਰਸਤਾ?
ਸਤਿ ਸ੍ਰੀ ਅਕਾਲ ਜੀ। ਪਸੰਦ ਆ, ਠੀਕ ਹੈ ਨਾ।
ਹੋ ਗਈ ਓਕੇ। ਬਾਕੀ ਸਵਾ ਨਹੀਂ, ਮੈਂ ਸਵਾਗਾ ਉਰੇ ਖੋਲ ਜੂੰਗਾ, ਟਰਾਲੇ ਪਰ ਲਿਆਉਣਾ ਨਾ ਹੀਰੇ ਨੂੰ, ਤੁਰ ਕੇ ਲੈ ਆਂਦਾ, ਫਿਰ ਉਹ ਮੁੜਨ ਲੱਗ ਜਾਂਦਾ ਉੱਕਣਾ ਹੀ ਜਿੱਦਣ ਲੈ ਕੇ ਆਉਣਾ।
ਹੋਰ ਕਿਆ, ਟਰੈਕਟਰ ਉਰੀ ਖੜਾ ਦੋ, ਫੇਰ ਲੋਡ ਪਈ ਫਿਰ ਮਾਰ ਦਿਓ। ਆਹੋ, ਫੇਕਣ ਨਹੀਂ ਆਉਂਦਾ। ਅੱਛਾ।
ਫਿਰ ਟਰੈਕਟਰ ਦਾ ਉਹਨੂੰ ਚਕੌ ਜਿਹਾ ਰਹਿੰਦਾ, ਫਿਰ ਉਰੀ ਖੜ ਜੂੰਗਾ ਇੱਥੇ, ਨਾਲ ਟਰੈਕਟਰ ਲਾ ਦੇਣਾ, ਟਰਾਲਾ ਖੋਲ ਕੇ ਸਵਾਗਾ ਮਾਰ ਲੂੰਗਾ ਜੇ ਲੋੜ ਪਈ।
ਹੂੰ। ਆਹੋ। ਹੂੰ।
ਬਾਕੀ ਬਾਈ ਉਰੇ ਸੰਗਤ ਆਉਣ ਲੱਗ ਗਈ ਹੁਣ, ਐਤਕੀ ਜ਼ਿਆਦਾ ਹੋਊਗੀ ਕਿਉਂਕਿ ਟਰਾਲੀਆਂ ਵੀ ਆਉਣ ਲੱਗ ਗਈਆਂ
ਸੰਗਤ ਅੱਜ ਹੋਊਗੀ ਬਹੁਤ ਐਤਕੀ ਜ਼ਿਆਦਾ।
ਸਤਿ ਸ਼੍ਰੀ ਅਕਾਲ ਜੀ।
ਟਰੈਕਟਰਾਂ। ਜੀ ਸੀ ਬਾਬਾ ਜੀ ਸੇਵਾਦਾਰ ਬਾਈ ਲੱਗੇ ਪਏ ਆ, ਸਾਰਿਆਂ ਨੇ ਸੇਵਾ ਸਾਂਭੀ ਵੀ ਆ ਤੇ ਚਾਚੇ ਨੇ ਸੇਵਾ ਸਾਂਭੀ ਵੀ ਆ, ਘਰਦਿਆਂ ਨੂੰ ਮੱਥਾ ਟਿਕਾਉਣਾ ਹਜੇ।
ਮੈਂ ਸਵੇਰ ਦਾ ਆਇਆ ਹਲੇ, ਹੁਣ ਆ ਗਿਆ ਦਿਨ ਜਿਹੜੇ ਉੱਠ ਕੇ ਤੂੰ ਸਵੇਰ ਦਾ ਆਇਆ ਪਿਆ।
ਦਿਨ ਚੜੇ ਨਹੀਂ ਉਹ ਮੈਂ ਫਿਰ ਹੀਰੇ ਨੂੰ ਵੀ
ਹਾਂ, ਡੀਸੀ ਨੇ ਪੁੱਛਿਆ, ਡੀਸੀ ਮੇਤੇ ਪਹਿਲਾਂ ਆਇਆ ਵਾ, ਡੀਸੀ ਤੋਂ ਬਾਅਦ ਮੈਂ ਆਇਆ।
ਭਾਈ ਝੂਠ ਨਹੀਂ ਬੋਲਣਾ, ਦੂਏ ਨੰਬਰ ਤੇ ਆਇਆ, ਤੂੰ ਬਾਅਦ ਚੋਂ ਆਇਆ।
ਹਾਂ।
ਕੌਣ, ਮੈਂ ਰਸਤਾ ਸਵਾਰਦਾ, ਮੈਂ ਹੀਰੇ ਦਾ ਵੀ ਭਾਈ ਦਾਣਾ ਪਾਣੀ ਪਾਉਣਾ।
ਚੱਲ ਕੋਈ ਨਾ, ਵੀ ਦੇਖਣਾ।
ਹਾਂ ਡੀਸੀ ਬਾਬੇ ਨਾਲ ਦਾ ਘੋੜਾ ਯਾਰ ਸਾਂਭਣਾ ਨਹੀਂ ਹੈਗਾ,
ਨਾ, ਇਹਦਾ ਠੀਕ ਆ,
ਉਹ ਵੀ ਜ਼ਰੂਰੀ ਆ।
ਉਹ ਵੀ ਜ਼ਰੂਰੀ ਆ।
ਵਧੀਆ ਵਧੀਆ।
ਬਾਕੀ ਬਣਾ ਛੱਡਿਆ ਨਹੀਂ ਰੋੜਾ ਕੁਛ ਨਹੀਂ।
ਰਾਤ ਦਾ ਬਹੁਤ ਕੰਮ ਦਾ ਹੋ ਗਿਆ, ਰੋੜਾ ਰਾੜਾ ਨਹੀਂ ਕੋਈ ਵੀ ਹੈਗਾ ਨਾ। ਹਾਂ,
ਬਾਕੀ ਬਈ ਐਨ ਬਣਾਤਾ ਰਸਤਾ ਤੇ ਹੁਣ ਖੇਡਦੇ ਦੇਖਦੇ ਆ। ਬਾਕੀ ਸਮਾਨ ਵੀ ਲੈ ਆਇਆ ਪਿਰਤੀ ਬਾਬਾ ਜਿਹੜਾ ਲਿਆਉਣਾ ਤਾ ਚੂਨਾ ਚਾਨਾ, ਫਿਰ ਮੈਂ ਉੱਧਰ ਨੂੰ ਭੇਜਤਾ ਬਾਬਾ ਜੀ ਨੂੰ।
ਠੀਕ ਹੈ। ਆਹੋ, ਮੇਰੇ ਨਾਲੇ ਆਇਆ ਉਹ।
ਹਾਂ ਤੇ ਬਾਕੀ ਹੁਣ ਬਾਈ ਨੇ ਹੀ ਆਉਣੇ ਆ ਕਕਰਾਲੀ ਵਾਲੇ, ਉਹਨਾਂ ਨੂੰ ਰਸਤਾ ਦਿਖਾ ਦਈਏ ਇੱਕ ਵਾਰੀ। ਕਹਿੰਦੇ ਜੇ ਮਾੜੀ ਮੋਟੀ ਕਸਰ ਹੋਈ ਅਸੀਂ ਕਰਾ ਦਿੰਦੇ।
ਆਹੋ, ਠੀਕ ਹੈ।
ਮੈਂ ਬਾਈ ਦੇਖ ਲਓ ਤਸੱਲੀ ਕਰ ਲਓ, ਪਰ ਘੋੜੇ ਨਾ ਘੱਟ ਹੋਣ ਐਤਕੀ।
ਹੂੰ।
ਬਾਬਾ ਕਹਿੰਦਾ ਪੂਰੇ ਚਾਹੀਦੇ। ਬਾਬਾ ਜੀ ਕਿੱਥੇ ਅੰਦਰ ਆ?
ਬਾਬਾ ਅਰਦਾਸ ਹੁੰਦੀ ਆ ਹੁਣ, ਬਾਹਰੇ ਹੋਣੇ ਪਰਾਂ ਨਾ, ਬੈਠੀ ਹੈ।
ਅੱਛਾ ਅੰਦਰ ਆ। ਉਹ ਤੁਰਦੇ ਵੀ ਨਹੀਂ ਹਜੇ, ਤੁਰ ਨਹੀਂ ਹੁੰਦਾ ਹਜੇ।
ਨਹੀਂ ਹਲੇ।
ਠੀਕ ਆ ਠੀਕ ਆ। ਬਾਕੀ ਬਾਬਾ ਜੀ ਦੇ ਬਾਈ ਸੱਟ ਲੱਗੀ ਵੀ ਆ, ਥੋੜ੍ਹਾ ਜ਼ਿਆਦਾ ਉਲਝੇ ਵੀ ਆ। ਤੇ ਹੁਣ ਚੱਲਦੇ ਆ, ਬਾਕੀ ਤੁਹਾਨੂੰ ਦਿਖਾਉਂਦੇ ਆ ਫਿਰ ਜਿਵੇਂ ਦਾ ਪ੍ਰੋਗਰਾਮ ਹੋਇਆ।
ਬਾਬਾ ਜੀ ਤੋਰਿਓ।
ਚਲੋ ਭਾਈ ਚਲੋ, ਘੋੜਿਆਂ ਵਾਲੇ ਵੀਰੇ ਬਣਾਈਆਂ ਹੈ, ਬੜਾ ਪਿਆਰ ਦਿੱਤਾ ਮਹਾਤਮਾ ਲੋਕਾਂ ਨੇ। ਇਹ ਗੱਲ ਦਾ ਧਿਆਨ ਰੱਖਣ ਦੇ ਲਾਗੇ ਕੋਲ ਕਿਹਾ ਕਰਦਾ ਵੀ ਸਾਥੀਓ, ਤੂੰ ਖੇਡ ਮੇਲਾ ਕਰਾਇਆ ਨਗਰ ਨੇ, ਇਲਾਕੇ ਨੇ ਮੈਨੂੰ ਸੱਦਿਆ, ਤੁਸੀਂ ਉਹ ਫਿਕਰ ਨਹੀਂ ਕਰਨਾ, ਜੇ ਬਾਹਰ ਘਾਟੇ ਵਾਲੀ ਗੱਲ ਟਾਈਮ ਦੀ ਮੈਂ ਕਰੂੰਗਾ ਤੇ ਮੈਂ ਭਰੂੰਗਾ। ਹੋ ਰਿਹਾ ਹੈ ਕਹਿੰਦਾ ਬੁੜਾ ਬਣਾਤਾ ਜਮੀ ਮੈਨੂੰ। ਮੈਂ ਫੇਰ ਧੰਨਵਾਦੀ ਹਾਂ ਬਾਬਾ ਜਗਦੀਪ ਸਿੰਘ ਉਹਨਾਂ। ਅਪ ਤੇਈ ਸੈਕਿੰਡ ਇਕੱਤੀ ਪੁਆਇੰਟ।
ਉਹਨੂੰ ਛੱਡਿਆ।
ਦੇਖ।
ਅਪ ਚੌਵੀ ਜ਼ੀਰੋ ਤਿੰਨ ਇਹ ਕਨੇਜ ਵਾਲਿਆਂ ਦੀ ਹੈ ਜੀ। ਅੱਛਾ, ਅਪ ਪੱਚੀ ਚੁਰਾਨਵੇਂ ਦਾ ਸਮਾਂ ਜੀ।
ਓਏ ਤੂੰ ਯਾਰ ਦੰਦ ਕਢਵਾ ਉਹ ਉਦਮ ਛੱਡ ਦੇ, ਉਹ ਛੱਡ ਦੇ, ਛੱਡ ਦੇ, ਉਹਨੂੰ ਸਾਂਭ, ਛੱਡ ਦੇ, ਰੱਸਾ ਖਿੱਚ ਲੈ ਉੱਪਰ। ਕੰਡੇ ਵਾਲਾ ਪਾਉਣਾ।
ਨਹੀਂ, ਰਹਿਣ ਦੇ, ਖੜੇ ਰਹਿਣ ਦੇ, ਖੜਾ ਰਹਿਣ ਦੇ। ਕੁੜਤੇ ਦੇ ਜੇਬਾਂ ਨਾ ਪੜਵਾ ਲਈ, ਕੰਨ ਪਰੇ ਬਣਿਆ ਫਿਰਦਾ।
ਬੁੱਢੀ ਟੀਮ ਨੂੰ ਸੰਗਤ ਸਾਰੀ ਦੀ ਧੰਨਵਾਦ ਤੁਹਾਡਾ। ਵਾਹ ਜੀ ਵਾਹ ਜਵਾਨੋ, ਉਹ ਦੇਖੋ ਦੇਖੋ ਤੇ ਨਵਾਂ ਸਕੂਲ ਨਹੀਂ ਜਾਂਦਾ ਸਾਰੇ। ਤੇ ਨਿਆਣੇ ਵੇਖ ਲਓ ਮਗਰ ਬਈ ਸ਼ੌਕ ਹੈ ਨਿਆਣੇ। ਉਹ ਉਹ ਕੋਈ ਗੱਲ ਦਾ ਧਿਆਨ ਰੱਖਿਓ ਅਗਲੇ ਯਾਰ ਜੋੜਾ ਲਾਉਣਾ। ਪਹਿਲਾਂ ਸਕੂਲ ਦਾ ਪੁੱਤ ਫਿਰ ਘੋੜੀਆਂ ਭਜਾਉਣਾ।
ਲਓ ਜੀ ਬਾਈ, ਹੀਰਾ ਆਉਣ ਲੱਗਿਆ।
ਚੌਵੀ ਉਣੱਤਰ ਹੈ ਜੀ ਇਹ ਘੋੜੇ ਦਾ ਟਾਈਮ, ਲਵਲੀ ਬਸੀ ਗੁੱਜਰਾਂ ਵਾਲਾ ਜੀ।
ਹਾਂਜੀ ਬਾਈ,
ਕਾਲਾ ਸੀ ਸਵਾਰ, ਨੁਕਰਾ ਘੋੜਾ।
ਪਰਚੀ ਦੇ ਦਿਓ ਬਾਈ।
ਪਰਚੀ ਲਓ ਜੀ, ਪਰਚੀ।
ਪਰਚੀ ਦਿਓ ਜੀ।
ਕਹਿੰਦੇ ਸਾਹਿਬ ਜੀ ਉਦਾਂ ਉਹ ਸਾਹਿਬ ਸਾਹਿਬ ਜੋਤ
ਮਾਲਾ ਚੱਲੀਆਂ ਦਾ ਘੋੜਾ ਆਉਣ ਲੱਗੇ ਜੀ। ਸਾਹਿਬਜੋਤ ਦਾ ਮਾਲਾ ਝੱਲੀਆਂ ਦਾ ਘੋੜਾ ਹੈ ਜੀ। ਹੀਰਾ ਨੌ ਹੈ, ਸਵਾਰ ਹੈਗਾ ਨੀਟਾ।
ਦੂਜੇ ਸ਼ਿਫਟ ਦੀ ਦੂਜਾ ਘੋੜਾ ਹੈ ਜੀ।
ਗੁੱਸਾ ਤਾਂ ਬਹੁਤ ਥੋੜਾ ਬਸ ਬਸ ਪਤਿਆ ਕੇ ਲਿਆ, ਬਸ ਪਤਿਆ ਕੇ। ਆ ਗਾਹਾਂ ਵਾਲੀ ਪਰਚੀ ਦੇ ਦਿਓ ਵੀਰ, ਗਾਹਾਂ ਵਾਲੀ ਪਰਚੀ ਆ।
ਭਾਈ, ਗਾਹਾਂ ਵਾਲੀ ਪਰਚੀ ਦੇ ਦੇ ਕਰੋ।
ਪਰਚੀ ਦਿਓ ਬਈ ਓਏ।
ਹੀਰ ਆ ਗਈ ਵੀ ਕਨੇਜ ਵਾਲਿਆਂ ਦੀ।
ਦਰਸ਼ਨ ਸਿੰਘ ਨੰਬਰ ਆ ਰਿਹਾ ਜਿਹੜਾ ਹੁਣ।
ਕਨੇਜ ਵਾਲਿਆਂ ਦੀ।
ਉਹ ਜਿਹੜੀ ਪਹਿਲਾਂ ਦੋ ਐਂਟਰੀਆਂ ਹੋਈਆਂ ਤੇ ਉਹ
ਹੀਰ ਆ ਗਈ ਹੈ ਜੀ।
ਇਹਦੀ ਪਰਚੀ ਦਿੱਤੀ ਨਹੀਂ ਸੀਗੀ।
ਪਰਚੀ ਦੀ
ਇਹ ਦਿੱਤੀ ਨਹੀਂ ਸੀ ਉੱਥੇ ਹੀਰ ਕਨੇਜ।
ਵੀਰੇ ਮੂੰਹ ਉਹਨੂੰ ਕਰਕੇ ਭੱਜ ਨਹੀਂ ਰਿਹਾ।
ਇੱਕ ਦੋ ਤੀਆਂ ਉਹਨਾਂ ਦੀਆਂ, ਉਹ ਦੋ ਦੀਆਂ ਪਹਿਲਾਂ ਉਹ ਕੱਟੀ ਦੀ ਜਾਂ ਅਰਜਨ ਨੇ ਪਹਿਲੇ ਸ਼ੁਰੂ
ਕਿਹੜੀ ਪਰਚੀ ਕਿਵੇਂ ਆਈ?
ਬੰਦਾ ਨਹੀਂ ਕੋਈ ਪਰਚੀ ਵਾਲਾ ਉੱਥੇ।
ਉਹ ਕੋਈ ਨਹੀਂ, ਕੋਈ ਨਹੀਂ ਹੈਗਾ।
ਕਿਆ ਨਾਮ ਆ?
ਠੀਕ ਨੇ ਇਹ ਚ।
ਹੀਰ ਕਨੇਜ।
ਹੈਂ?
ਹੀਰ ਕਨੇਜ।
ਹਾਂ ਬਾਈ, ਚਲਿਏ।
ਹੀਰ ਕਨੇਜ ਯਾਰ।
ਹੀਰ
ਹੀਰ ਨਹੀਂ, ਹੀਰ।
ਹੀ-
ਨੌ ਇਹ ਜਿਹਾ ਸਪੈਰ ਚ ਪਤਾ ਨਹੀਂ ਲੱਗਦਾ ਕੋਈ ਮੂਹਰੇ ਕਿਹੜਾ।
ਇੱਕ ਸਾਹਿਬਾ ਹੈ, ਇੱਕ ਸਾਹਿਬਾ, ਇੱਕ ਹੀਰ ਹੈ, ਦੋਹਾਂ ਜੀ।
ਹੀਰ ਕਨੇਚ,
ਹੀਰ ਆਉਂਦੀ ਹੈ ਜੀ
ਲੱਗਿਆ ਟਾਈਮ
ਪੱਚੀ ਤਰਾਸੀ।
ਦੂਜੇ
ਚਲੋ
ਹੀਰ ਕਨੇਚ,
ਸ਼ਿਫਟ ਦੀ ਤੀਜੀ ਘੋੜੀ
ਟਾਈਮ ਦੱਸ ਦਿਓ ਬਾਈ ਜੀ।
ਇੱਧਰ ਇੱਧਰ ਦੇਖ, ਇੱਧਰ ਸੁਣ। ਹੀਰ ਕਨੇਚ।
ਹੀਰ।
ਕਿੰਨਾ?
ਲੋ ਜੀ,
ਓਕੇ।
ਕਿੰਨਾ? ਪੱਚੀ ਸਤਾਈ,
ਪੱਚੀ ਸਤਾਈ, ਪੱਚੀ ਸਤਾਈ ਸੀਗਾ ਜੀ ਮਾਲਾ ਚੱਲੀ ਵਾਲੇ ਘੋੜੇ ਦਾ ਟਾਈਮ।
ਬਹੁਤ ਸੋਹਣੀ ਤੇ ਪਿਆਰੀ ਘੋੜੀ
ਹਾਂ ਹਾਂ, ਹੀਰ ਕਨੇਚ।
ਦੋ ਨੰਬਰ ਆ।
ਹੀਰ।
ਦੋ ਨੰਬਰ। ਇਹਨਾਂ ਦੀ ਪਰਚੀ ਨਹੀਂ ਹੈਗੀ ਦੋ।
ਆਪ ਸੋਲਾਂ ਜੀ ਤੀਹ ਸਵਾ ਦੋ ਬੱਤੀ। ਸਭ ਦਾ ਧੰਨਵਾਦ ਭਾਈ।
ਆ ਲੈ ਕੇ ਆਉਂਗੀ ਨੰਬਰ।
ਅੰਨਾ ਜਿਹੜੀ ਆ ਹੁੰਦੀ ਹੈ। ਛੱਬੀ ਸਾਰੀ ਦਾ ਸਮਾਂ ਜੀ, ਕੋਈ ਨਹੀਂ, ਲਿਖ ਲਓ ਨਾ, ਲਿਖ ਲਓ ਜਿਹੜਾ ਕਹਿੰਦੇ ਨੇ, ਲਿਖ ਲਓ, ਲਿਖਾ ਦੇ ਵੀ ਲਿਖਾ ਦੇ।
ਕੀ ਕਰਦੀ ਫਿਰਦੀ ਆ ਟਿਪਕਦੀ ਜਾਵਾਂ।
ਇਹ ਖੁਦ ਪੁਰਾਣੇ ਆ।
ਮੁੰਡਾ ਤਾਂ ਕਿੰਨਾ ਛੋਟਾ ਜਿਹਾ ਨਾ ਲੈ ਸਹੀ ਗੱਲ ਹੈ ਜੀ, ਪੂਰੀ ਤਿਆਰ ਹੋਈ ਹੈ। ਉਹਦੇ ਲੱਤਾਂ ਮਾਰਦਾ। ਕਿੱਦਾਂ ਜਾ ਨਹੀਂ ਦਿੰਦਾ, ਬੈਠਣ ਨਹੀਂ ਦਿੰਦਾ ਉੱਪਰ।
ਮੈਨੂੰ ਲੱਗਦਾ ਨਹੀਂ ਭੁੱਲ
ਦੇਖੀ ਪੈਰ ਬਚਾ ਕੇ।
ਜੱਗੀ।
ਇਹਦੀ ਵੀਡੀਓ ਬਣਾਈ ਓਏ।
ਉੱਪਰ ਵਾਲੀ ਸਾਈਡ ਭੱਜਿਆ ਘੋੜਾ।
ਨਹੀਂ।
ਉੱਪਰ ਵਾਲੀ ਸਾਈਡ ਭੱਜਿਆ।
ਰੁਕਣਾ ਨਹੀਂ ਉਹ ਦੇਖੋ।
ਓਏ ਸਾਈਡ ਬਾੜ, ਉਹ ਦੇਖ, ਸਾਈਡ ਬਾੜ। ਇੱਕ ਮਿੰਟ, ਮੈਂ ਕਰਾਉਣਾ
ਹੋ ਗਿਆ, ਉਧਰੋਂ ਜਾਈਏ, ਜਾਂਦੀ ਹੈ।
ਗਈ ਬਾਈ ਸਨਾਈਪਰ।
ਪਿੱਛੇ ਨੂੰ ਮੁੜਦੀ ਆ ਨਾ।
ਹਲਕਾ ਹੱਥ ਲਾ ਦਿਓ, ਕਿਹੜਾ ਧੱਕਾ ਮਾਰ ਦੋ।
ਨਹੀਂ, ਐ ਰੱਸਾ ਫੜ ਕੇ ਰੱਖਿਓ, ਮੈਂ ਪਿੱਠ ਲਾ ਦਿਓ।
ਧੱਕਾ ਲਾ ਬਾਈ, ਧੱਕਾ ਲਾ।
ਰੱਸਾ ਲਾ ਦਿਓ ਪਿੱਛੋਂ, ਪਿੱਛੋਂ ਰੱਸਾ ਲਾ ਦਿਓ।
ਨਹੀਂ ਨਹੀਂ।
ਪਹਿਲੀਆਂ ਪੰਜ ਨੰਬਰ ਵਾਲੀਆਂ ਪੰਦਰਾਂ ਟਰੈਕਟਰ। ਗਈ ਆ ਕਈਆਂ ਨੂੰ ਕਰ ਦੋ।
ਹਾਂ ਹਾਂ, ਹੋਰ ਲੈ ਜਾ, ਹੋਰ ਲੈ ਜਾ। ਕਹਾ ਰੱਸਾ ਮਗਰ ਲਾਈ ਆ, ਸਿਟੀ ਵੀ ਭਾਈ ਹੋ ਜੀ, ਮਗਰ ਲੈ ਕੇ ਸਿਟੀ ਵਾਲੀ। ਹਾਂ।
ਆ ਜਾ ਸਾਹਿਲ।
ਨਹੀਂ ਨਹੀਂ ਬਾਈ, ਆਏ ਨਾ ਇੱਧਰ ਤੇ ਨਾ ਮਾਰੀ, ਇੱਧਰ ਨਾ ਇੱਧਰ ਨੂੰ ਨਾ, ਇੱਧਰ ਤੇ ਨਾ ਮਾਰੀ।
ਵੀ ਜੀ ਆਪ ਘੁਮਾ ਕੁੜੀ ਜਾਂ ਪਿੱਛੋਂ ਤੋੜ ਕੇ ਲਿਆ, ਪਿੱਛੇ ਲੈ ਤੋੜ ਕੇ।
ਬਾਈ ਦੇਖ ਉਰੀ ਤੇ ਘੁਮਾ ਕੇ ਦੇਖੀ, ਘੁਮਾ ਕੇ ਹੜੇ ਹੜੇ ਇੱਥੇ ਤੇ ਘੁਮਾ ਲਈ ਹੁਣ।
ਤੋੜ ਕੇ ਲਿਆ। ਪਿੱਛੇ ਪਿੱਛੋਂ ਲਿਆ ਤੋੜ ਕੇ ਘੋੜੀ, ਤੋੜ ਕੇ ਲਿਆ। ਨਾ ਨਾ ਤੂੰ ਉੱਤੇ ਬੈਠ ਗਈ, ਕੱਲਾ ਜਾਂਦਾ ਜੀ, ਕੱਲਾ ਹੀ ਕੱਲਾ ਹੀ ਲਿਆਊ ਜੀ। ਉਧਰੋਂ ਆ ਜਾਣੀ ਟੈਂਕੀ ਨਾਲ। ਬਾਬਾ ਜੀ ਤੁਸੀਂ ਮਗਰ ਆਓ ਇੱਧਰ।
ਲੈ ਵੀ ਛੇਤੀ ਕਰੋ, ਕਮੈਂਟ ਉੱਧਰ ਆਂਦਾ, ਕਹਿੰਦੇ ਅਸੀਂ ਲੱਗਿਆ ਕਰਨ।
ਹਾਂ ਘੁਮਾ ਘੁਮਾ ਵੀ ਘੁਮਾ।
ਬਾਬਾ ਜੀ ਕਰੋ ਕੋਈ ਅਰਦਾਸ।
ਅੱਜ ਦਾ ਅੱਜ ਦਾ ਕੰਮ ਕਿਹੜੇ ਹੀ ਹੁੰਦਾ ਲੱਗਦਾ ਇਹਦੇ ਵਾਲਾ। ਚੱਲ ਚੱਲ, ਗਈ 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 ਗਈ, ਮੋੜ ਮੋੜ ਇੱਥੇ ਤੇ।
ਇਧਰੋਂ ਬਿਠਾ ਕੇ ਆਏ, ਬਹਿ ਕੇ ਆ ਜਾ ਉੱਪਰ। ਹਾਂ, ਉਥੋਂ ਗਾਹਾਂ ਤੇ ਮੋੜ ਲਿਆ ਬਾਈ।
ਪਰੇ ਹੋ ਜਾ।
ਬਸ ਤੁਸੀਂ ਪ- ਪਰਚੀ ਬਣਾਓ ਬਸ। ਬਸ ਠੀਕ, ਬਸ ਠੀਕ ਆ, ਆ ਗਏ ਅਸੀਂ ਵੀ ਤਾਂ ਬਸ ਕਾਫੀ ਆ। ਉਹ ਚੱਲ ਆਇਆ ਬਾਬਾ ਦੀ ਘੋੜਾ ਹੈ ਵੀ।
ਕਕਰਾਲੀ ਤਾਂ ਪਾਈ ਤੇਈ ਇਕੱਤੀ, ਬਲਵੀਰ ਸਿੰਘ ਕਕਰਾਲੀ ਤੇਈ ਇਕੱਤੀ। ਔਰ ਦੂਜਾ ਨਾਮ ਹੈ ਜੀ ਹੈਪੀ ਦਬੁਰਜੀ, ਪੂਰਾ ਚੌਵੀ ਦਾ ਸਮਾਂ ਜੀ। ਹੈਪੀ ਦਬੁਰਜੀ ਢੇਡੂ ਬਿਲਾਸਪੁਰ, ਗਿੱਲ ਸਮਰਾਲਾ, ਮੰਗੀ ਮੁਸ਼ਕਾਬਾਦ।
ਖਿੱਚ ਰਿਹਾ ਵੀਰੇ, ਮਾੜੇ ਮਾਰੇ ਰਹੇ।
ਤੀਜਾ ਨਾਮ ਜੀ
ਮੁਸ਼ਕਾਬਾਦ ਵਾਲੇ ਕਿਹੜੇ ਵਧੀਆ?
ਉਹ ਤੇ ਲੱਗ ਕੋਈ ਹੁਣ ਪਤਾ ਨਹੀਂ ਕੌਣ ਦਾ। ਸਹਿਬਾ ਗਰੇਜ ਭਾਈ ਚੌਵੀ ਤਿੰਨ।
ਮੈਂ ਹੀ ਮੈਂ ਇਹ 'ਚ ਹੀ ਬਣਾ ਲੈਂਦਾ ਚਾਹੀਦਾ ਫੋਨ।
ਸਹਿਬਾ ਗਰੇਜ ਚੌਵੀ ਤਿੰਨ ਤੀਆ ਨਾਮ ਜੀ।
ਲਓ ਜੀ, ਸਤਿ ਸ਼੍ਰੀ ਅਕਾਲ। ਸਰੋਪੇ ਨੂੰ ਸਾਂਭ ਕੇ ਰੱਖਣਾ ਹੈ ਬਹੁਤ ਨਾ, ਮਤਲਬ ਮਹਾਰਾਜ ਦੇ ਸਰੋਪੇ ਸਤਿਕਾਰ ਕਰਨਾ।
ਯਾਤਰਾ ਰਾਜ।
ਲਓ ਵੀ ਖੇਡ ਹੋ ਗਈ ਸਮਾਪਤ ਤੇ ਸਾਰੇ ਚਲੇ ਗਏ ਉਹਨੂੰ ਟਾਈਮ ਨਾਲ ਐਤਕੀ ਹੋ ਗਿਆ। ਪ੍ਰੋਗਰਾਮ ਬਹੁਤ ਵਧੀਆ ਹੋਇਆ ਤੇ ਬਾਕੀ ਹੁਣ ਚੱਲਦੇ ਆਂ ਜੀ ਘਰ ਨੂੰ, ਹੀਰਾ ਲੱਦ ਲਿਆ ਤਾ। ਬਾਕੀ ਬਈ ਸਾਰੇ ਘੋੜਿਆਂ ਨੂੰ ਇਨਾਮ ਦੇ ਦਿੱਤੇ ਤੇ ਐਤਕੀ ਕੋਈ ਵੀ ਨਹੀਂ ਛੱਡਿਆ। ਤੇਈ ਘੋੜੇ ਆਏ ਤੇ ਤੇਈ ਘੋੜਿਆਂ ਨੂੰ ਇਨਾਮ ਦੇ ਦਿੱਤੇ ਤੇ ਸਾਈਡ ਕਰ ਰੱਖਿਆ। ਬਾਕੀ ਹੁਣ ਚੱਲਦੇ ਆਂ ਜੀ, ਵੀਰੇ ਨੂੰ ਪਾਉਂਦੇ ਫਿਰ ਦਾਣਾ ਦਾਣਾ। ਚਲੋ ਬਾਕੀ ਪਈ ਵੀ ਤਿਆਰ ਹੋ ਗਈ ਤੇ ਇੱਕੀ ਤਰੀਕ ਦੀ ਖੇਡ ਵੀ ਆਪਣੇ ਉਰੇ ਬੋਲਤੀ ਪਿੰਡ ਭੈਣੀ। ਸਾਈਡ ਰੱਖੀ ਆ ਮੁੰਡੇ ਨੂੰ ਤੇ ਚੱਲਦੇ। ਬਹੁਤ ਵਧੀਆ ਟਾਈਮ ਲਾ ਗਿਆ ਅੱਜ ਵੀ ਬਿਨਾਂ ਮਿਹਨਤ ਦੇ।
ਐਨ ਵਧੀਆ। ਕਿੰਨਵਾਂ ਨੰਬਰ ਬਣਿਆ?
ਪੰਦਰਵਾਂ ਹੈ।
ਪੰਦਰਵਾਂ।
ਹਾਂ, ਪਤਾ ਨਹੀਂ ਚੌਦਵਾਂ ਪੰਦਰਵਾਂ ਇੱਕ ਹੀ ਆ।
ਠੀਕ ਆ।
ਮੇਰੇ ਕੋਲ ਹੈਗੇ ਆ ਦੋਏ।
ਆਪਾਂ ਕਿੰਨੇ ਬਲੌਗਾਂ 'ਚ ਬੋਲਿਆ ਵੀ ਖਾਲੀ ਤਾਂ ਨਹੀਂ ਮੁੜਦਾ।
ਖਾਲੀ ਨਹੀਂ ਮੁੜਦਾ ਉਹਦਾ।
ਸਾਨੂੰ ਨਾ ਏਦਾਂ ਦਾ ਚਾਹੀਦਾ।
ਹਾਂ, ਤੇ ਬਾਕੀ ਹੁਣ ਚੱਲਦੇ ਆ ਜੀ।